ਮੇਰਾ ਨਾਮ ਜੀ ਅਸ਼ੋਕ ਸਿੰਘ ਸਨੁਪ ਜਗਿੰਦਰ ਸਿੰਘ ਪਿੰਡ ਮਾਤੋ ਨਗਰ ਢੋਲਾ ਬੈਣੀ ਹੜ ਦੀ ਸਮੱਸਿਆ ਬਹੁਤ ਤਕੜੀ ਬਣੀ ਹੋਈ ਹੈ ਜੀ ਕੋਈ ਸੰਸਥਾ ਜਾਂ ਸਮਾਜ ਸੇਵਕ ਆਂਦੇ ਨੇ ਸਾਡੇ ਤੱਕ ਨਹੀਂ ਪਹੁੰਚਦੇ ਸਾਨੂੰ ਹਲਪ ਦੀ ਸਖਤ ਲੋੜ ਹੈ ਉਹ ਇਲਾਜ ਕਰਾਣਾ ਹੈ ਇਲਾਜ ਵਾਸਤੇ ਪੈਸਾ ਨਹੀਂ ਹੈ ਜੋ ਕਿ ਮੇਰੇ ਕੋਲ ਰਿਪੋਰਟਾਂ ਸਾਰੀਆਂ ਇੱਕ ਤਾਂ ਟੀਵੀ ਦੀ ਦਿੱਕਤ ਹੈ ਜੀ ਉਹ ਜੇ ਨੰਬਰ ਸ਼ੂਗਰ ਹੈ ਜੀ ਇੱਕ ਜ਼ਖਮ ਜਿਹੜਾ ਪੈਰ ਗਲਿਆ ਪਿਆ ਹੈ ਘੁਰਿਆ ਜਾਂਦਾ ਨਹੀਂ ਹੋਰ ਸਰੀਰਿਤ ਕਾफी ਤਕਲੀਫਾਂ ਹੈ ਜੀ ਅੱਡੇ ਕੋਲ ਜੀ ਆਪ ਦੀ ਥਾਂ ਨਹੀਂ ਅਸੀਂ ਮੰਡੀ ਤੇ ਰਹਿ ਰਹੇ ਹਾਂ ਸਰਕਾਰੀ ਥਾਂ ਤੇ 3 ਸਾਲਾ 3.5 ਸਾਲਾ ਤੋਂ ਮੰਡੀ ਦੇ ਰਹਿ ਰਹੇ ਹਾਂ ਉਹ ਕੋਈ ਥੋੜੀ ਬਹੁਤੀ ਉਗੀ ਕੀ ਦੋ ਮਰ ਲੈ ਜਾਂ ਇਸ ਤਰ੍ਹਾਂ ਉਹ ਵੇਚ ਕੇ ਅਲਾਈ ਤੇ ਲਾਤੀ ਸੀ ਇਹ ਸ਼ੂਗਰ ਦਾ 5 ਸਾਲਾ ਤੋਂ ਹੈ ਜੀ ਜਿਹੜੀ ਟੀਵੀ ਦੀ ਹੈ ਉਹ 2 ਸਾਲ ਹੋ ਗਿਆ ਕਿ ਉਹ ਮਾਰੀ ਲੱਗੀ ਨਹੀਂ ਤੇ ਈ ਮੈਂ ਸਰਕਾਰੀ ਹਸਪਤਲ ਦੇ ਵਿੱਚ ਪਾਣੀ ਦੇ ਕਰੀਬ ਅੰਦਰ ਮੰਨ ਲਓ 19 ਦਿਨ 20 ਦਿਨ ਮੈਂ ਦਾਖਲ ਰਿਆ ਸੀ ਕੀ ਬਲ ਉਸ ਤੇ ਜਦੋਂ ਪਾਣੀ ਆਇਆ ਸੀ ਤੇ ਪਾਣੀ ਦੇ ਹਾਲਾਤ ਅਜੇ ਵੀ ਉਵੇਂ ਬਣੀ ਹੋਈਆਂ ਨੇ ਮੇਰੇ ਵੱਲੇ ਤਾਂ ਪਾਣੀ ਪੂਣੀ ਸਭ ਕਾਫੀ ਖੜਾ ਹੋਇਆ ਹੈ ਜਿਹੜਾ ਅੰਦਰ ਹੈ ਬਿਲਡਿੰਗ ਦੇ ਉਹ ਵੀ ਪਾਣੀ 4-5 ਫੁੱਟ ਅੰਦਰ ਰਿਹਾ ਹੈ ਪਰਿਵਾਰ ਦੋ ਬੱਚੇ ਆ ਮੇਰੇ ਇੱਕ ਵਾਈਫਾ ਇੱਕ ਮਾਤਾ ਜੀ ਆ ਕੋਈ ਮੇਰੇ ਕੋ ਰਹੇ ਰਿਆ ਤੇ ਕੋਈ ਇੱਥੇ ਹੀ ਬਾਰ ਮੰਡੀ ਮੰਡੀ ਸੋਏ ਜਾਂਦੇ ਆ ਜੀ ਇੱਕ ਵਾਰੀ ਪਿੱਛੇ ਗਿਆ ਜੀ ਨਾਨਕਿਆਂ ਤਾਂ ਗਿਆ ਜੀ ਸਿੰਡ ਬੁੱਢੀ ਵਾਲਾ ਕਿੱਥੇ ਹੋਈ ਛੜੇ ਪ੍ਰਾਈਵੇਟ ਵੀ ਚੱਲ ਰਿਆ ਸਰਕਾਰੀ ਵੀ ਚੱਲ ਰਿਆ ਉਹਨੇ ਜਦੋਂ ਵਾਰ ਜਿਹੜੀ ਦਵਾਈ ਏ ਉਹ ਸਾਰੀ ਪ੍ਰਾਈਵੇਟ ਚੱਲਦੀ ਆ ਤੇ ਸਰਕਾਰੀ ਲਾਉਣ ਰੇ ਨਹੀਂ ਗਿਆ ਤੋਂ ਉਹਨਾਂ ਨੇ ਕਹਿਤਾ ਦੀ ਦਵਾਈ ਪ੍ਰਾਈਵੇਟ ਨਾਲ ਉਹ ਕੀਤੀ। ਉਹ ਤਾਂ ਕਹਿੰਦੇ ਆ ਵੀ ਅੱਗੇ ਦੋ ਵਾਰੀ ਦਵਾਈ ਖਾ ਚੁੱਕਿਆ। ਦਵਾਈ ਖਾ ਚੁੱਕਿਆ ਦੋ ਵਾਰੀ। ਉਸ ਦਵਾਈ ਨੇ ਫਰਕ ਨਹੀਂ ਪਿਆ। ਇਹ ਵੀ ਦੀ ਪ੍ਰੋਬਲਮ ਵਿੱਚ ਹੋ ਗਈ ਹੈ ਦੁਬਾਰਾ। ਤੇ ਜਿਹੜੀ ਸ਼ੂਗਰ ਹੈ, ਸ਼ੂਗਰ ਕਰਨ ਪੈਰ ਗਲ ਗਿਆ ਜੀ। ਇਹ ਨਾਲ ਆਉਣ ਪ੍ਰਾਈਵੇਟ ਕਰਾ ਉਹ ਪ੍ਰਾਈਵੇਟ ਚੱਲੇਗਾ। ਕਿੰਨਾ ਖਰਚਾ ਆਤਰ ਦਿਨ ਪ੍ਰਾਈਵੇਟ ਦੀ ਕਰਾ। ਪ੍ਰਾਈਵੇਟ ਮੱਲੇ 10 ਦਿਨਾਂ 12 ਇਹਨਾਂ ਦੀ ਦਵਾਈ ਜਿਹੜੀ ਹੈ। ਇਹ ਬਣਦੀ 1500 ਦੀ 1600 ਦੀ। ਤੇ 6 ਮਹੀਨੇ ਚੱਲੇਗਾ ਨਾਲ। ਖਰਚਾ ਦਿੱਥ ਹੈ ਜੀ। 40 ਤੋਂ 50 ਦੇ ਵਿੱਚ ਕੰਮ ਜੀ ਨਿਸ਼ਤਰੀ ਦਾ ਕਰਦਾ ਅੱਗੇ ਚਣਾਈ ਵਾਲੇ ਦਾ ਓਨ ਫੇਰ ਕਰਨ ਕੰਮ ਬੰਦ ਹੋ ਗਿਆ ਜੀ ਇੱਕ ਟੀਵੀ ਹੋ ਗਈ ਬਿਮਾਰ ਹੋ ਗਿਆ ਕੰਮ ਸਾਰੇ ਬੰਦ ਹੋ ਗਿਆ ਜੀ ਸਾਡੇ ਤਾਂ ਕੋਈ ਮਾੜੀ ਮੋਟੀ ਪਹੁੰਚੀ ਹੈ ਜੀ ਜੋ ਕਿ ਕੋਈ ਪੈਸਾ ਪੂਸਾ ਦੇ ਰਿਹਾ ਉਹ ਅਜੇ ਤੱਕ ਸਾਡੇ ਤੱਕ ਨਹੀਂ ਪਹੁੰਚਿਆ ਪੱਕਾ ਰਸ ਨਹੀਂ ਜਲਦੇ ਜੀ ਇਲਾਜ ਵਾਸਤੇ ਕੁਝ ਵੀ ਕੋਈ ਸਾਨੂੰ ਮਿਲਿਆ ਅਜੀ ਸੰਸਥਾ ਜਾਂ ਕੋਈ ਸਰਕਾਰ ਹੈ ਜਿਹੜੇ ਇਹ ਮੰਗੇ ਕਰਦੇ ਆ ਦੀ ਸਾਨੂੰ ਕੋਈ ਇਲਾਜ ਵਾਖੇ ਆ ਦਿੱਤਾ ਜਾਂਦਾ 3 ਨੰਬਰ ਦੇ ਦਿੰਨੇ ਆ ਆਪਣਾ 3 ਨੰਬਰ ਤੇ ਕਨੈਕਟ ਕਰ ਸਕਦੇ ਹੋ ਬਾਹਰ ਟੈਨਸ਼ਨ ਨੜਨੀਵੇ ਬਾਹਰ 012 ਰੋਕ ਸਿੰਘ ਹੈ ਪਿੰਡ ਮੇਰਾ ਮਾਤਮਨਗਰ ਡੋਲਾ ਬੇਣੀ ਮੇਰਾ ਮੋਬਾਈਲ ਨੰਬਰ ਹੈ 623999 12012 ਜਿਵੇਂ ਤੁਸੀਂ ਮਾਸੇਵਾ ਦੇ ਆਰੰਟੂ ਚੁੰਨ ਨੂੰ ਗਲਬਤ ਕੀਤੀ ਇਹ ਸਾਡੀ ਗੱਲਬਾਤ ਉਹਨਾਂ ਨਾਲ ਨਹੀਂ ਹੋਈ ਕੱਲ ਹੋਈ ਸੀ ਉਹ ਕਹਿੰਦੇ ਵਾਪਸੀ ਆ ਕੇ ਦੇਵਾਂਗੇ ਵਾਪਸੀ ਆਏ ਨਹੀਂ ਫਿਰ ਗੱਡੀ ਮੰਗ ਹੈ ਜੀ ਇੱਕ ਤਾਂ ਘਰ ਦੀ ਥਾਂ ਨਹੀਂ ਹੈ ਰਹਿਣ ਵਾਸਤੇ ਤੇ ਕੀ ਮੰਗ ਹੈ ਦੂਸਰਾ ਨੰਬਰ ਇੱਕ ਤਾਂ ਲਾਹ ID ਮੰਗਦਾ ਵੀ ਤੁਹਾਨੂੰ ਕੁਝ ਮਦਦ ਪੈਸੇ ਦੀ ਕੀਤੀ ਜਾਵੇ ਕਿੰਦ ਕਰ ਨਸ਼ੀ ਲਾਹੇ ਕਰਵਾ ਸਕੀਏ ਸਾਡੇ ਕੋਲ ਕੋਈ ਸਿਲੰਡਰ ਨਹੀਂ ਕੋਈ ਕੁਛ ਨਹੀਂ ਕੋਈ ਅੱਗ ਬਾਲਣ ਉਤੀ ਨਹੀਂ ਹੈ ਜੀ ਕੋਈ ਲੱਕੜ ਨਹੀਂ ਸੋਟਾ ਨਹੀਂ ਕੋਈ ਕੋਈ ਕੁਛ ਨਹੀਂ ਹੈ ਜੀ ਸਾਡੇ ਕੋਲ ਮੰਡੀ ਕੋਲੇ ਥੰਗਾਨੀ ਤੋਂ ਕਿਆ ਪਾਣੀ ਖੜਾ ਇਹ ਕਿਸੇ ਦੇ ਘਰੇ ਰਹਿ ਰਹੇ ਆ 4 ਦਿਨ ਤੇ ਫਿਰ ਸਾਨੂੰ ਇੱਥੇ ਮੰਡੀ ਆਣਾ ਪਊਗਾ ਵਾਪਸ ਮੁੰਡਾ ਤੁਲਾ ਹੋਇਆ ਪਿਆ ਮੈਂ ਵੀ ਨਾ ਦਾਖ ਰੱਖਾ ਹੈ ਸਰਕਾਰੀ ਤੇ ਮੈਂ ਜਦੋਂ ਗਾ ਮੈਥੋਂ ਨਹੀਂ ਕੰਮ ਹੁੰਦਾ ਮੈਥੋਂ ਤਾਂ ਰੋਟੀ ਵੀ ਨਹੀਂ ਕੱਢਦੀ ਤੇ ਇਹਨੂੰ ਬੱਚੇ ਦਾ ਕੋਈ ਮਦਦ ਕਰਨੀ ਚਾਹੀਦੀ ਏ ਇਹ ਇੰਨਾ ਢਿੱਲਾ ਹੋਇਆ ਪਿਆ ਹੈ ਉਹ ਹੋਈ ਪਈ ਸੀ ਫਾਇਰ ਵੀ ਗਾਲਿਆ ਪਿਆ ਸੀ ਉਹ ਉਹ ਨਵੀਂ ਦੀ ਦਿੰਦੇ ਹੈ ਵਾਪੇ ਦਿੱਲਾ ਪੀ ਸ਼ੂਗਰ ਵੀ ਕਮਜ਼ੋਰ ਬਹੁਤ ਹੈ ਸ਼ੂਗਰ ਵੀ ਵਾਦੀ ਪਈ ਸੀ ਇਹ ਸਾਥੂ ਗਰੀਬਾਂ ਕੋਈ ਨਹੀਂ ਪ੍ਰਾਈਵੇਟ ਇਲਾਜ ਹੁੰਦਾ ਸਰਕਾਰੀ ਵਾਲੇ ਹਾਂ ਨੂੰ ਜਵਾਬ ਦੇ ਦੀ ਭੋਰ ਪ੍ਰਾਈਵੇਟ ਇਲਾਜ ਕਰੋ ਅੱਗੇ ਤੋਂ ਤਨਵਾਰੀ ਉੱਥੋਂ ਦਵਾਈਆਂ ਲੱਗਈਏ ਤੇ ਇਹ ਰੋ ਤ ਨਹੀਂ ਠਰਕ ਪਈਆ ਪ੍ਰਾਈਵੇਟ ਤੋਂ ਹਮਣਾ ਤਾਂ ਪਤਾ ਪਿਆ ਛੱਕ ਜਾਂਦਾ ਆ ਹੀ ਜਾਂਦਾ ਏ ਛੱਕਿਆ ਦਵਾਈਆਂ ਮਹਿੰਗੀਆਂ ਨੇ ਕੋ ਮੀਨਾ ਚ 6 ਮਹੀਨੇ 7 ਮਹੀਨੇ ਚੱਲੇ ਪੰਜਾਖ ਜਾਤ ਜਾਵੇ ਨਹੀਂ ਖੰਡਾ ਆਏ ਜਾਂ ਤਾਂ ਇਹ ਬੱਚਿਆਂ ਦੀੰਦਾਕ ਕੀਤੀ ਜਾਵੇ ਕੋ ਪੰਜ ਮਰਲੇ ਥਾਂ ਦਿੱਤੀ ਜਾਵੇ ਆਂਦੀ ਬੈਂ ਦੀ ਥਾਂ ਕੋ ਨਹੀਂ ਹੈਗੀ ਨਾ ਇਹਦਾ ਘਰ ਦਾ ਕੋਈ ਮਕਾਨ ਹੈਗਾ ਨਾ ਕੋਈ ਸਪੜਾਈ ਤੇ ਬੈਠਾ ਸਰਕਾਰੀ ਹੈ ਕਿਉਂ ਹਾਲ ਦੇ ਵਿੱਚ ਮੰਡੀ ਵਿੱਚ ਕਿਉਂ ਤੇ ਇਹਨਾਂ ਦਾ ਕੋਈ ਨਾ ਸਹਾਈਤਾ ਕੀਤੀ ਜਾਵੇ ਇਹਨਾਂ ਨੂੰ ਕੋ ਮਕਾਨ ਦਿੱਤਾ ਜਾਵੇ ਕੋ ਥਾਂ ਪੰਜ ਮਰਲੇ ਦਿੱਤੀ ਜਾਵੇ ਏ ਬੱਚਿਆ ਕੋ ਬੈਨਵਾ ਕੇ ਬੱਚੇ ਜਾਂਦੇ ਆ ਨਾਂਕਿਆ ਤੇ ਰੋਡੇ ਫਿਰਦੇ ਨੇ ਗੜਲੀ ਉਹਦੇ ਫਿਰਦੀ ਮੈਂ ਇਹਦੇ ਨਾਲ ਵਿਚਾਰੇ ਦੇ ਚੰਬੜੀ ਫਿਰਨੀ ਆ ਮੈਂ ਅੱਗੇ ਰਹਿੰਦੀ ਤਾਂ ਦੋਵੇਂ ਮੁੰਡੇ ਕੋਲ ਜਿਹੜਾ ਮੈਂ ਹੂੰਗਾ ਮੋਕ ਗਿਆ ਤੇ ਹੁਣ ਇਹਦੇ ਮਾਰ ਕਰਨ ਮੈਂ ਇਹਦੇ ਨਾਲ ਅੱਗੀ ਫਿਰਦੀ ਆ ਹੈ ਤੇ ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ ਬਣਾ ਭਰਾ ਜਿਹੜੇ ਵਿਆਹ ਦੇ ਜਾਂਦੇ ਪੈਣ ਉਹ ਵੀ ਕਰਨ ਉਹ ਤੇ ਸਰਕਾਰ ਵਾਲੂ ਕੋਦੂੰ ਸੈਸ ਹੋ ਤਾ ਉਹ ਵੀ ਦੇਵਣ ਇੰਨਾਂ ਨੂੰ ਇੱਕ ਤਗੀ ਛੁਗੜ 76 ਛੁਗੜ ਆਣੀ ਸੀ ਤੇ ਲੱਕਰ ਲਗੀ ਤੀ। ਲੱਕਰ ਦਾ ਪੈਰ ਜੜਾ ਨਾ ਇੱਥੇ ਪਾਣੀ ਦੇ ਤੇ ਲੱਗਣ ਲੱਗੇ ਰੋੜਾ ਵਾਗ ਗਿਆ ਇੱਕ ਵਾਗ ਗਈ। ਇੱਕ ਦੇ ਨਾਲ ਪੈਰ ਸਾਰਾ ਗਲਿਆ ਪਿਆ। ਸ਼ੂਗਰ ਕਰਨ ਦਾ ਜਖਮ ਬਾਤ ਨਹੀਂ ਰਹੀਆ। ਛੁੱਲਾ ਹੈਗਾ ਉਹ ਕਿਹਾ ਕਿ ਇੱਥੇ ਨਾ ਕੋ ਲੱਕੜ ਦਾ ਛੋਟਾ ਕਿੱਥੇ ਰੋਣ ਪਕਾ ਤੇ ਖਾਵੇ। ਜਿੰਦੀ ਆ ਵੀ ਸੇਤਾ ਵੀ ਕੀਤੀ ਜਾਵੇ ਕੋ ਸਿਲੰਡਰ ਮਿਲ ਜਾਵੇ ਚੁੱਲਾ ਮਿਲ ਜਾਵੇ ਜੜਾ ਦਬਾ ਤੇ ਕੁਮੜਾ ਮੋਟਾ ਫੇਲ ਪਕਾ ਤੇ ਖਾ ਸਕਦਾ ਹੈ।